ਹਾਂਜੀ ਕਿਸਾਨ ਵੀਰੋ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਸਵਾਗਤ ਕਰਦੇ ਆਂ ਤੁਹਾਡਾ YouTube ਚੈਨਲ ਖਹਿਰਾ ਡੇਰੀ ਫਾਰਮ ਤਰਨਤਾਰਨ ਦੇ ਵਿੱਚ ਕਿਸਾਨ ਵੀਰੋ ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਅਡਰੈਸ ਇੱਕ ਰੀ ਵੀਰ ਦਾ ਜ਼ਰੂਰ ਕਨਫਰਮ ਕਰ ਲਿਓ ਪਿੰਡ ਦੋਸਤੋ ਵੀਰ ਦਾ ਤਖੂ ਚੱਕ ਤਹਿਸੀਲ ਤੇ ਜ਼ਿਲ੍ਹਾ ਸ਼ਹੀਦ ਤਰਨਤਾਰਨ ਸਾਹਿਬ ਭਾਜੀ ਉਹਨਾਂ ਦਾ ਨਾਮ ਜਗਦੀਸ਼ ਸਿੰਘ ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਆ ਵੀਡੀਓ ਦੇ ਵਿੱਚ ਦੋਸਤੋ ਇੱਕ ਮੱਝ ਤੇ ਦੋ ਗਾਵਾਂ ਆਪਾਂ ਤੁਹਾਨੂੰ ਦਿਖਾਵਾਂਗੇ ਜੀ ਇਹਨਾਂ ਪਸ਼ੂਆਂ ਦੀ ਸਾਰੀ ਡਿਟੇਲ ਆਪਾਂ ਵੀਰ ਦੇ ਕੋਲੋਂ ਪੁੱਛ ਕੇ ਤੁਹਾਨੂੰ ਸਾਂਝੀ ਕਰਾਂਗੇ ਉਸ ਤੋਂ ਪਹਿਲਾਂ ਦੋਸਤੋ ਬੇਨਤੀ ਆ ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ ਪਸ਼ੂ ਦੀ ਨਰਖ-ਬਰਖ ਜਿਹੜੀ ਕਰਨੀ ਉਹ ਤੁਸੀਂ ਆਪ ਆ ਕੇ ਕਰਨੀ ਹੁੰਦੀ ਆ ਆਪਣਾ ਹੱਕ ਸਮਝ ਕੇ ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ ਤਾਂ ਕਿ ਬਾਅਦ ਵਿੱਚ ਕੋਈ ਲੰਬੇ ਦੀ ਗੱਲ ਨਾ ਵਾਹੇ ਆਓ ਕਰੀਏ ਵੀਰ ਨਾਲ ਗੱਲਬਾਤ ਡਿਟੇਲ ਆਪਾਂ ਇਹਨਾਂ ਪਸ਼ੂਆਂ ਦੀ ਸਾਰੀ ਵੀਰ ਦੇ ਕੋਲੋਂ ਪੁੱਛ ਕੇ ਤੁਹਾਨੂੰ ਸਾਂਝੀ ਕਰ ਲੈਂਦੇ ਹਾਂ ਜੀ ਵਾਸ ਪਾਣੀ ਹਾਂਜੀ ਭਾਈ ਸਤਿ ਸ੍ਰੀ ਅਕਾਲ ਜੀ ਸਤਿ ਸ੍ਰੀ ਅਕਾਲ ਜੀ ਵੈਕਰ ਜੀ ਖਾਲਸਾ ਹੋਰ ਭਾਈ ਜੀ ਠੀਕ ਠਾਕ ਹੋ ਵਧੀਆ ਚੜਦੀ ਗਾਏ ਕਿਰਪਾ ਮਹਾਰਾਜੀ ਚੱਲੀਏ ਤੇ ਵਧੀਆ ਕੰਮ ਕਰੀਏ ਵਧੀਆ ਕਰੋ ਬਰ ਚਲੀ ਜਾਂਦਾ ਠੀਕ ਹੈ ਜੀ ਐਡਰੈਸ ਮਾਰੇ ਨਾਲ ਫੁਲਕਾ ਐਡਰੈਸ ਮਿਲਦੀ ਭਈ ਜੀ ਐਡਰੈਸ ਪਿੰਡਾ ਦਾ ਤੱਕੂ ਚੱਕਿਆ ਸੀਨ ਵੀ ਤਰਨਤਾਰ ਜਿਹੜਾ ਵੀ ਤਰਨਤਾਰ ਨਾਲ ਹਾਂਜੀ ਇੱਥੋਂ ਜੰਡੋਗੇ ਸਿਹਾਰੀ ਨਾਲ ਹੀ ਪੈਂਦਾ ਵਾ ਬੜੀ ਮਾਨੋਚਾਲ ਪੈਂਦਾ ਵਾ ਠੀਕ ਹੈ ਜੀ ਵਲੀਪੁਰ ਬੁੱਗਾ ਵੇਖਦੀ ਆ ਜਾਂਦਾ ਸਿੱਧਾ ਹੀ ਠੀਕ ਹੈ ਜੀ ਤੇ ਤਿੰਨੇ ਰਾ ਕੁਝ ਜਗ ਨੂੰ ਪੈਂਦੇ ਆ। ਆ ਪਿੰਡ ਲਾਗੇ ਸਕੀਰਾ ਵਾ। ਠੀਕ ਹੈ ਜੀ। ਹਾਂਜੀ। ਤੇ ਆਪਣਾ ਭਾਈ ਨਾਮ ਦੱਸ ਦਿਓ। ਨਾਂ ਜਗਦੀਸ਼ ਸਿੰਘ ਜੀ। ਫੋਨ ਨੰਬਰ। ਫੋਨ ਨੰਬਰ ਦੱਸੋ ਕਿੰਨਾ? ਇੱਥੇ ਕੁਟੀ ਹੜੀ ਉੱਪਰ। ਭਾਈ ਜੀ ਬੋਲਿਓ ਨੰਬਰ। 86। ਹਾਂਜੀ 86। 000 00 25 44 46 46 44। 25 44 46 ਠੀਕ ਹੈ ਜੀ। ਨੰਬਰ ਦੋਸਤੋ ਮੈਂ ਸਕਰੀਨ ਤੇ ਵੀ ਚਲਾ ਦੂੰਗਾ ਕਿਉਂਕਿ ਬਾਈ ਉਹ ਨੰਬਰ ਨਮਾ ਲਿਆ ਤੇ ਜ਼ੁਬਾਨੀ ਜਾਦ ਨਹੀਂਗਾ। ਤੇ ਬਈ ਅੱਜ ਆਪਣੇ ਕੋ ਤਿੰਨ ਨਗ ਹਾਂਜੀ। ਦੋ گاਵਾਂ ਤੇ ਇੱਕ ਮੱਝ। ਦੋ گاਵਾਂ ਇੱਕ ਮੱਝ। ਹਾਂਜੀ। ਸ਼ੁਰੂ ਕਰੀਏ ਭਾਈ ਜੀ ਇਸ ਗਾਂ ਤੋਂ ਪਹਿਲਾਂ ਦੱਸੀਏ ਡਿਟੇਲ ਵੀਰਾਂ ਨੂੰ ਇਹ ਗਾਂ ਕਿੰਨਾ ਸਮਾਂ ਸੁਆ ਸੁਈ ਹੈ ਫਿਰ ਵੀਰ ਜੀ ਪਈ ਜੇ ਸੁਆ ਸੁਈ ਆ ਹਾਂਜੀ ਸੁਈ ਨੂੰ ਕਿੰਨਾ ਟਮ ਹੋ ਗਿਆ ਸੁਈ ਨੂੰ 15 ਦਿਨ ਹੋ ਗਏ ਅੱਜ ਅੱਛਾ ਜੀ ਹਾਂਜੀ ਬੱਚਾ ਕੀ ਦਿੱਤੇ ਨੇ ਬੱਚਾ ਚੋਬਰ ਮਗਰ ਮੱਛਾ ਬੱਚਾ ਜੀ ਹਾਂਜੀ ਤੇ ਹੁਣ ਭਾਈ ਜੀ ਦੁੱਧ ਕਿੰਨਾ ਪਿਆਰ ਦੁੱਧ ਆ ਵਕਤ 22 ਲੀਟਰ ਗਰਚਵਾ ਦੇਣਾ ਚਵਾਦਣਾ ਜਿਹੜਾ ਠੀਕ ਹੈ ਜੀ ਜੇ ਕੋਈ ਆਨਲਾਈਨ ਮਗਾਉਂਦਾ ਵਾ ਹਾਂਜੀ ਫਿਰ 20 ਦੀ ਗਰੰਟੀ ਗਰੰਟੀ ਆ ਫੁੱਲ ਠੀਕ ਹੈ ਜੀ ਗੜਵੀ ਮਾਰ ਕੇ ਚਵਾਈ ਚੁਈ ਚਾਰੇ ਥਣਾਂ ਦੀ ਬਰ ਬਿਲਕੁਲ ਓਕੇ ਆ ਕੋਈ ਭੂਰ ਨਹੀਂ ਛਟਾ ਇਹ ਵਪਾਰ ਦਾ ਕੰਮ ਕਰਦੇ ਆਂ ਵਪਾਰ ਦਾ ਕਰੀ ਜਾਂਦਾ ਮੜਾ ਚੰਗਾ ਚਾਲ ਦਾ ਰੋਟੀ ਚਲਾਈ ਆ ਠੀਕ ਠੀਕ ਕੱਦੀ ਵਾਰ ਬਾਈ ਜੀ ਗਾਂ ਤੋੜ ਕੇ ਦਿਖਾਈਏ ਆਖੋਲ ਗਾਮੜਿਆ ਦੂਜਾ ਸੂਹਾ ਦੋਸਤੋ ਗਾਂ ਸਰੀ ਆ ਬੱਚਾ ਆ ਕੇ ਠੰਡੀ ਧੀਰੀ ਵੜੀ ਜੇ ਭਾਏ ਜਵਾਜ ਕੋਈ ਫਿਰਨਾ ਠੀਕ ਹੈ ਜੀ ਜਿਹੜਾ ਮਰਜੀ ਕੋਈ ਗੱਲ ਨਹੀਂ ਭਾਏ ਸਾਰੀ ਧੜੀ ਥੱਲੇ ਬੈਠੇ ਰਹਿਣਾ ਇਹ ਵੀ ਲੱਤ ਇਧਰ ਤੇ ਆਇਆ ਕਰ ਜੂਗੇ ਬੰਨੇ ਠੀਕ ਹੈ ਜੀ 22 ਲੀਟਰ ਦੁੱਧ ਦੋਸਤੋ ਤਿਆਰ ਹੋਊਗਾ ਮੌਕੇ ਦਾ ਜੇ ਕਿਸੇ ਵੀਰ ਨੇ ਆਉਣ ਜ਼ਰਮ ਖਾਉਣੀਆਂ ਤੇ 20 ਲੀਟਰ ਦੀ ਗਾਰੰਟੀ ਵੀ ਤੇ ਘਰੋਂ ਹੋਊਗੀ ਜੀ ਤੁਸੀਂ ਗਾਂ ਦਾ ਕੱਦ ਕੱਟਾ ਹਾਟਰ ਕੁਆਲਟੀ ਦੀ ਚੈੱਕ ਕਰ ਸਕਦੇ ਹੋ ਚਾਰੇ ਥਣ ਗੈਪ ਤੇ ਲੱਗੇ ਹੋਏ ਕੋਈ ਪੋਰਟ ਸ਼ਾਂਗ ਨਾਲ ਲੇਦਾ ਵੀ ਥੋੜੀ ਲੰਮੀ ਲੇ ਲੇਦਾ ਗਾਂ ਲੰਮੀ ਕਰ ਤੇ ਕਰ ਲਓ ਚੱਕ ਜੀ ਫਰਦੀ ਬੜੀ ਸ਼ਕੀ ਵੀਡੀਓ ਬਣਾਉਂਦਾ ਦੋਸਤੋ ਟਾਈਮ ਸ਼ਾਮਾਂ ਦਾ ਬਾਅਦ 24 ਤਕਰੀਬਨ ਘੰਟਾ ਡੇਢ ਘੰਟਾ ਲੱਗੇਗਾ 24 ਹੁਣ ਚ ਲਓ ਜੀ ਕਰੋ ਚੱਕ ਰਾਕ ਇਹ ਥੋੜੀ ਪਤ ਫੜੀ ਦੀ ਕੀਤੀ ਦਾਣਾ ਦਾ ਰਸਾ ਘਾੜ ਤੇ ਲੜ ਗਈ ਤਰ੍ਹਾਂ ਕੁਈ ਤਾਂ ਹੁੰਦਾ ਦੋਸਤੋ ਆਰਡਰ ਕੁਆਲਟੀ ਜਿਹੜੀ ਬਹੁਤ ਵਧੀਆ ਤਿਆਰ ਕੀਤੀ ਹੈ ਕਰਮਾਲੀ ਦੇ ਦੋਸਤੋ ਥਣਾ ਦੀ ਆਪਸ ਵਿੱਚ ਸਪੇਸ ਤੁਸੀਂ ਚੈੱਕ ਕਰ ਸਕਦੇ ਹੋ ਹਾਂਜੀ ਦੋਸਤੋ ਮਿਲਕ ਵੈਂ ਜਿਹੜੀ ਆ ਨਾੜਾ ਨੋੜਾ ਹਵਾਨੇ ਤੇ ਤੁਸੀਂ ਚੈੱਕ ਕਰੋ ਕਿੰਨਾ ਮਰਜੀ ਭਾਏ ਲੱਤਾ ਫੜ ਕੇ ਨੂੰ ਤੋਰੀ ਛੱਡੋ ਭਾਈ ਕੋਈ ਮਤਬਲ ਨਹੀਂ ਕਰਦੇ ਇਹ ਰਹੇ ਤੇ ਠੀਕ ਹੈ ਜੀ ਹਾਂ ਤੇ ਇਹਦਾ ਭਾਈ ਜੀ ਮੁੱਲ ਮੁੱਲ ਕਰ ਲਿਆ 90 ਕਰ ਲੋ 90 ਕੋਈ ਗੱਲ ਨਹੀਂ ਫਿਰ ਕੀ ਇਹ ਕਰ ਲਉਂਦੇ ਫਿਰ ਇਹ ਕਰ ਲਿਆ ਆ ਬਾਜ਼ਾਰ ਬੜਾ ਹਾਂਜੀ ਹਾਂਜੀ ਹੈ ਫਿਰ ਵੀ ਕਿੰਨਾ ਕੁ ਮੰਨਤਾ ਨੂੰ 90 ਪੂਰਾ 90 ਕਰਨਾ ਕਿ ਜਾਂ ਘੱਟਵਾ ਦੇਗਾ ਵੇਖ ਲਓ ਆਪ ਦੀ ਮਰਜ਼ੀ ਕਰ ਲੋ ਬਈ ਆਪਾਂ ਮਰਜ਼ੀ ਕਰਨੀ ਤੋ ਕਿ ਤੁਸੀਂ ਖੀਦੀ ਐ 2000 ਘਟਾ ਦਾਂਗੇ 88 ਹੋ ਗਏ 88 ਹੋਰ ਹੈਗੀ ਕਿ ਜੈਸ ਕੋਈ ਬੜੀ ਇੰਨੀ ਗਜਾਇਸ਼ ਨਹੀਂ ਆ ਕਰਲਾ ਕੇ ਆਣਾ ਮੰਨਤਾਂ ਵੀ ਆਵੇਂ ਵੀਰ ਭਰਾ ਕਰਲਾ ਲੋ ਦੋਸਤੋ 90000 ਰੁਪਏ ਬਾਜੀ ਨੇ ਡਿਮਾਂਡ ਰੱਖੀ 88000 ਰੁਪਏ ਦੇ ਵਿੱਚੋਂ ਤੁਹਾਡਾ ਆਆਂ ਗਿਆ ਦਾ ਮੌਕੇ ਤੇ ਮੰਨਤਾਂ ਸ਼ੋਰ ਸ਼ਪਾ ਹਲਕਾ ਕਪੂ ਕਾ ਜਰੂਰ ਹੋਗਾ ਮੋਲ ਵੀਡੀਓ ਵਾਲੇ ਫਿਕਸਿੰਗ ਤੇ ਫੋਨ ਜਰੂਰ ਕਰਿਆ ਕਰੋ ਇਸ ਤੋਂ ਅੱਗੇ ਬਾਜੀ ਦੋ ਨੰਬਰ ਤੇ ਦਸੀ ਡਿਟੇਲ ਇਹ ਵੀਰ ਜੀ ਪਹਿਲਾ ਸੁਦਾ ਜੀ ਅੱਛਾ ਜੀ ਤੇ ਮੂੰਹ ਚੋ ਚਾਰ ਦੰਦ ਦੱਸਿਆ ਚਾਰ ਦੰਦ ਮੂੰਹਾਂ ਠੀਕ ਹੈ ਜੀ 16 ਲੀਟਰ ਦੁੱਧਿਆ ਠੀਕ ਹੈ ਜੀ ਜਿਹੜਾ ਮਾਰਦ ਨਹੀਂ ਗੜਵੀ ਮਾਰਦ ਨਹੀਂ ਆ ਠੀਕ ਹੈ ਜੀ ਠੀਕ ਆ ਸੂਈ ਨੂੰ ਕਿਨਾਰੇ ਮੋ ਗਿਆ ਸੂਈ ਨੂੰ ਡੇਢ ਤੋਂ 2 ਮਹੀਨੇ ਹੋ ਗਏ ਜੀ ਡੇਢ ਤੋਂ 2 ਮਹੀਨੇ ਹਾਂ ਟੀਕਾ ਭਰਾਇਆ ਜੇ 15 20 ਤ ਨੂੰ ਗਏ ਆ ਅੱਛਾ ਜੀ ਬਾਕੀ ਤਾਂ ਨੇ ਤਿਲ ਜੀ ਮਗਰਲੇ ਥਾਂ ਦੀ ਲਈ ਦੋਸਤ ਮਗਰਲੇ ਥਾਂ ਦੀ ਦੋਸਤੋ ਇੱਕ ਮਾਂ ਦੇ ਨੇ ਜੀ ਇਮਾਨਦਰੀ ਜਮਾਨਦਰੀ ਜਮਾਨਦਰੀ ਠੀਕ ਹੈ ਇਮਾਨਦਰੀ ਤੇਲਿਆ ਇਹ ਤਾਂ ਬੱਚਾ ਬਾਕੀ ਕੋਈ ਮਤਲਬ ਕਿ ਬੱਚਾ ਨਹੀਂ ਠੀਕ ਹੈ ਜੀ ਬੱਚਾ ਨਹੀਂ ਆ ਲਓ ਦੋਸਤੋ ਬੱਚਾ ਸਾਡੇ ਘਰੇ ਸੂਈ ਘਰੇ ਮਰਿਆ ਠੀਕ ਹੈ ਜੀ ਹਾਂਜੀ ਬਾਕੀ ਦੋਸਤੋ ਗਾਂ ਦਾ ਕੱਦ ਕਾਰ ਤੀ ਚੈੱਕ ਕਰੋ ਬਾਈ ਜੇ ਬੱਚਾ ਮਰ ਜਾਵੇ ਫਿਰ ਤੇਲ ਹੋ ਗਈ ਤੇ ਫਿਰ ਉਹਦਾ ਨਾ ਵੇਚਦਾ ਨਹੀਂ ਲੈਰ ਹੋਣਾ ਹੀ ਹੈ ਚਲ ਵੇਖ ਲਈਏ ਠੀਕ ਹੈ ਜੀ ਹਾਂਜੀ ਹਾਂਜੀ 16 ਕਿਲੋ ਦੋ ਦੋਨ ਪੱਕਾ ਤਿਆਰ ਲੈ ਕੋਲ ਪੱਕਾ ਤਿਆਰ ਹੈ ਲੈ ਲਓ ਜੀ ਕਟੋ ਬਾਰ ਨੂੰ ਦੋਸਤੋ ਪਹਿਲਾ ਸਵੇਰ ਸੂਈ ਹੈ ਗਾਂ ਕਿਸੇ ਵੀਰ ਨੇ ਚੰਗੇ ਸ਼ੌਂਕ ਦੇ ਨਾਲ ਸਾਭੀ ਤੇ ਚੰਗਾ ਸੀਮਾ ਜਿਹੜਾ ਭਰਿਆ ਲੋ ਜੀ ਦਾ ਕੱਦ ਕਾਠ ਕਰੋ ਚੱਕ ਜੀ ਮਗਲੇ ਥਾਂ ਦੀ ਦੋਸਤੋ ਉਲਟ ਪਹਿਣੀ ਵਾਲੇ ਪਾਸੇ ਦੀ ਤਿਲ ਜੀ ਡਾਕਲਾ ਵੀਰ ਮਰੀ ਜੀ ਆ ਲੋ ਜੀ ਕਰੋ ਦਾ ਕੱਦ ਚੈੱਕ ਕਰੋ ਦੋਸਤੋ ਚਾਰ ਦੰਦ ਪਹਿਲਾ ਸਵੇਰ ਵਚੀ ਸੀ ਆਹ ਲੋ ਜੀ ਵੀਰ ਤੇ ਮੋਟਿਆਂ ਤੇ ਬਰਾਬਰ ਹੁੰਦੀ ਜੀ ਪੂਰੀ ਲੈ ਜਾ ਵੀ ਲੈ ਜਾ ਲੈ ਜਾ ਹਲੋ ਦੋਤੋ ਕਰੋ ਚੱਕੀ ਬਿਊਟੀ ਚੈੱਕ ਕਰ ਲੋ ਭਾਈ ਜੀ ਮਿਲਦੀ ਦੋਵੇਂ ਟਾਈਮ ਭੜੇ ਤੇ ਬਿਲਕੁਲ ਜੀ ਬਿਲਕੁਲ ਥਾਪੀ ਮਾਰ ਕੇ ਕੋਈ ਵੰਗਾ ਨਹੀਂ ਕੋਈ ਪਾੜਾ ਨਹੀਂ ਕੋਈ ਲੈਣਾ ਨਹੀਂ ਦੇਣਾ ਨਹੀਂ ਠੀਕ ਹੈ ਜਦੋਂ ਮਰਜ਼ੀ ਭਾਏ ਤੇਰੇ ਟਾਈਮ ਚ ਹੋਈ ਜਾਏ ਠੀਕ ਹੈ ਜੀ ਬੋਦੀ ਵਾਲੀ ਗਾਂ ਜੇ ਤੁਸੀਂ ਚੈੱਕ ਕਰ ਲਓ ਇਹਦਾ ਮੁੱਲ ਵੇਜੀ ਕੰਨ ਲਗੇ ਮਾਣਾ 60 ਕੋਈ ਗੱਲ ਨਹੀਂ ਸੈੱਟ ਕਰ ਲਓ ਹਾਂ ਬਰੀਡ ਵੜੀ ਆ ਬਰੀਡ ਤੇ ਹੈਗੀ ਜੀ ਬਾਜ ਲੱਗੀ ਨਹੀਂ ਰਹੀ ਜੀ ਬਾਜਣਾ ਦੀ ਫੀਟ ਚਲੋ ਇਹਦਾ ਵਸ਼ੀਦਾ ਹੀ ਅੰਸਰ ਦਾ ਹੀ ਮੁੱਲ ਲੈਣਾ ਵਾ ਠੀਕ ਹੈ ਜੀ ਬਰੀਡ ਦਾ ਹੀ ਠੀਕ ਹੈ 55000 ਦੀ ਦੇ ਦਾਂਗੇ ਵਸ਼ੀ ਕਿੰਨਾ ਕੁ ਮਾਨਦਾਨ ਹੋ ਸਕਦਾ ਹਾਂ ਕਿੰਨਾ ਕੁ ਮਾਨਦਾਨ ਕਰ ਲਾ ਕੇ ਘਰੇਆਂ ਦਾ ਮਾਨਦਾਨ ਕੋਈ ਨਹੀਂ ਠੀਕ ਹੈ ਗਾੜਾ 500 ਹਾਂਜੀ 55000 ਰੁਪਿਆ ਬਾਈ ਜੀ ਮੁੱਲਿਆ ਮਾਨਤਨ ਕੰਨਾਂ ਕਿਥੋਂ ਟੀਕਾ ਵੀ ਭਰਾਇਆ ਜੇ ਅਛਾ ਟੀਕਾ ਭਰਾਇਆਗਾ ਗਾੜੀ ਅਗਲੇ ਦੀ ਕਿਸਮਤ ਠੀਕ ਹੈ ਜੀ 15 ਦਿਨ ਹੋ ਗਏ ਟੀਕੇ ਭਰਾਈ ਨੇ ਚੰਗਾ ਵਧੀਆ ਮਹਿੰਗਾ ਟੀਕਾ ਭਰਾਇਆ ਵਾ ਠੀਕ ਠੀਕ ਗਾੜੀ ਕਿਸਮਤ ਅਗਲੇ ਦੀ ਚਲੋ ਉਹ ਤੇ ਜਿਹੜਾ ਵੀ ਖਰੂਗੇ ਨਾ ਬਾਕੀ ਆਉਂਸਰਾਂ ਦਾ ਮੁੱਲ ਲੈਣਾ ਦੁੱਧ ਤਾਂ ਤੇ ਲੈਣੀ ਨਹੀਂ ਡਾਇ ਹੀ ਹਾਂ ਠੀਕ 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 ਹੈ ਜੀ ਚਲੋ ਜੀ 55000 ਤੋਂ ਮਾਨਤਨ ਹੋ ਸਕਦਾ ਹੋ ਜੂ ਮਾਨਤਨ ਕਰਿਆਂ ਦਾ ਕਰਾਂਗੇ ਮਾਨਤਨ ਠੀਕ ਹੈ ਠੀਕ ਹੈ ਠੀਕ ਹੈ ਆ ਜਾਓਗੇ ਮਜਬ ਇਹ ਇਹ ਤਿਜਾਸੂ ਕਿੰਨਾ ਟਾਈਮ ਹੋ ਗਿਆ ਸੂਈ ਨੂੰ ਲਾ ਲੋ ਤੁਸੀਂ ਮੀਨਾ ਡੇਢ ਡੇਢ ਮੀਨਾ ਲਾ ਲੋ ਬੱਚਾ ਕੀ ਬੱਚਾ ਗੜੀ ਕੱਟੀ ਕੱਟੀ ਆ ਜੀ ਠੀਕ ਹੈ ਜੀ ਕੱਟੀ ਵੀ ਦੋਸਤੋ ਪੂਰੀ ਜੈਡ ਬਲੈਕ ਤੁਹਾਨੂੰ ਦਿਖਾ ਦਿੰਦਾ ਕੰਮ ਦੇ ਤੋ ਕਿੰਨਾ ਪਾਇ ਦੁੱਧ ਕੰਨਾ ਬਾਈ ਤਿਆਰ ਦੁੱਧ ਆ ਵਕਤ 10 ਲੀਟਰ ਆ ਪੱਕਾ ਤਿਆਰ ਹੋ ਗਿਆ ਇਹਨਾ ਚਵਾਦਨਾ ਗੜਵੀ ਮਾਰ ਕੇ ਭਾਏ ਚਾਰ ਡੰਗ ਚੋਵੇਂ ਆਣ ਕੇ ਪਈ ਠੀਕ ਹੈ ਜੀ ਕੱਢੀਏ ਬਾਈ ਬਾ ਤੋੜ ਕੇ ਦਿਖਾਈਏ ਤੋੜੇ ਤੀਜਾ ਸਵੇਰ ਦੋਸਤੋ ਸੂਈ ਜੀ ਸੂਈ ਨੂੰ ਕੋ ਡੇਢ ਕਿੰਨੇ ਦਾ ਟਾਈਮ ਹੋ ਗਿਆ 10 ਲੀਟਰ ਦੁੱਧ ਪੱਕਾ ਤਿਆਰ ਹੋ ਗਿਆ ਜਿਹਦੇ ਬੱਚਾ ਨੇ ਕੱਟੀ ਦਿੱਤੀ ਆਹ ਲੋ ਜੀ ਪਿੱਠ ਪੁੜੇ ਦੀ ਚੜਾਈ ਮਾਈ ਦੀ ਆਰਡਰ ਕੁਆਲਟੀ ਹਰ ਇੱਕ ਚੀਜ਼ ਤੁਸੀਂ ਚੈੱਕ ਕਰ ਸਕਦੇ ਹੋ ਇਨੀ ਵੀ ਰਮੜੀ ਹੈ ਇਹਨੂੰ ਉਰਕੇ ਠਾ ਕਰ ਦੇਈਦਾ ਲੋ ਜੀ ਕਰੋ ਚ ਦੋਸਤ ਬਿਲਕੁਲ ਬਰੀਕ ਚਮੜੀ ਸਿੰਗਲ ਡੀਵੀ ਮੱਝ ਕਰ ਲੋ ਚੱਕ ਵੀਡੀਓ ਵਿੱਚ ਲਾਕੀ ਮੁੰਨਾ ਮਨਾ ਇਹ ਲੈਓ ਇਸ ਦਾ ਮੁੱਲ ਲਾਕੀ ਮੁੰਨਾ ਮਨਾ ਉਹ ਕਿੱਥੇ ਲਿਆਉਂਦੇ ਨੇ ਉਹ ਬਾਹਰ ਇਹ ਗਿਆ ਤਾਂ ਦੋਸਤੋ ਪਲੱਸ ਪੁਆਇੰਟ ਇਹ ਹੈਗਾ ਜੇ ਨਾਲ ਇਹ ਬੱਚਾ ਵੀ ਤੇ ਮਗਰ ਕੱਟੀ ਹੈ ਜੀ ਦੁੱਧ 10 ਕਿਲੋ ਤਿਆਰ ਹੋਊਗਾ ਜੀ ਠੀਕ ਹੈ ਜੀ ਇਹਦਾ ਭਾਈ ਜੀ ਮੁੱਲ ਕੀ ਕਰਨਾ ਹੈ ਜੀ ਕਰ ਲੀਏ ਵੀਰ ਜੀ ਡੇ ਟੂਰ ਮੈਦਾਨਾ ਜਿਤਨਾ ਜੋ ਕਰਦੇ ਆ ਠੀਕ ਠੀਕ ਹੈ ਜੀ ਕਰੋ ਜੀ ਕਰੋ ਡੇਰ ਲਾ ਕਰੋ ਜੀ ਬੁਰਕੇ ਪੰਜਾਬੀ ਦੋ ਆ ਨਾਲ ਝੋਟੀ ਜਾਵੇ ਰਵੀ ਨਾਲ ਇਹਦੀ ਗੱਲ ਹੈ ਇਹਦੀ ਗੱਲ ਹੈ ਚੰਗੇ ਟੀਕੇ ਦੀ ਝੋਟੀ ਵੀ ਹਾਂ ਉਹ ਤੇ ਮੈਂ ਦਿਖਾਤੀ ਇੱਕ ਟੀ ਚੰਗੇ ਸੀ ਮੰਦੀ ਆ ਪੀ ਆ ਦੱਸੀਏ ਮੁੱਲ ਫੇਰ ਵੀ ਜਾਇ ਜਾਇ ਮੁੱਲ ਕਰੀਏ ਲੈ ਨਾ ਲੱਖ ਲੈ ਲੀਏ ਜੀ ਲੱਖ ਲੈ ਲੋ ਕਿੰਨਾ ਜੀ ਮੰਨਣਾ ਹੱਸਾ ਹਾਂ ਨਾਲ ਹੀ ਹਾਂ ਨਾਲੇ हां जी भाई जी 92000 ਰੁਪਏ ਦੀ ਡਿਮਾਂਡ 92000 ਜੀ ਮਾਨਤਨ ਹੋ ਸਕਦਾ ਜੀ ਪਾਨ ਆ ਆਂਦਾ ਕਰਾਂਗੇ ਜਰੂਰ ਮਾਨਤਨ ਕਰੇ ਠੀਕ ਹੈ ਜੀ ਹਾਂ ਜੀ ਆਵੇ ਕੋਈ ਵੀਰ 92000 ਰੁਪਏ ਦੋਸਤੋ ਡਿਮਾਂਡ ਰੱਖੀ ਵੀਰ ਨੇ ਆਇਆ ਗਿਆ ਦਾ ਮਾਨਤਨ ਮੌਕੇ ਤੇ ਹੋਊਗਾ ਮੱਜਾ ਦੋਸਤੋ ਦੋ ਪੰਜ ਜੰਦੀਆਂ ਕੱਟੀ ਵੀ ਨਾਲ ਦੋਸਤੋ ਸੋਹਣੀ ਐ ਲਓ ਕਰ ਲਓ ਚੱਕ ਤਿੰਨੇ ਪਸ਼ੂ ਦੋਸਤੋ ਸੂਏ ਸਵਾਏ ਮੇਰੇ ਦੇਖਿਆ ਮੈਂ ਦੋ ਠੀਕ ਸਲਕੀ ਆ ਕੋਈ ਮਸਲਕੇ ਨੂੰ ਊਰ ਛਟਾਣੀ ਥਾਂ ਦੇ ਵਿੱਚ ਠੀਕ ਹੈ ਜੀ ਕੋਈ ਬਾਦ ਘਾਟ ਨਹੀਂ ਆਇਆ ਬਰਾਬਰ ਨਾਲ ਬਰਾਬਰ ਥਾਣਾ ਆਉਣਗੇ ਠੀਕ ਹੈ ਜੀ ਉਹ ਦੋ ਦੋ ਤਿੰ ਅਡਰੈਸ ਇਕਰੀ ਵੀਰ ਦਾ ਫਿਰ ਬੋਲ ਦਿਨਾ ਪਿੰਡ ਤਖੂਚੱਕ ਤਹਿਸੀਲ ਜ਼ਿਲ੍ਹਾ ਸ਼੍ਰੀ ਕਰੰਤਾਰਨ ਸਾਹਿਬ ਨਾਮ ਬਾਈ ਉਹਨਾਂ ਦਾ ਜਗਦੀਸ਼ ਸਿੰਘ ਫੋਨ ਨੰਬਰ ਮੈਂ ਜਿਹੜਾ ਸਕਰੀਨ ਤੇ ਚਲਾਦਾ ਕਰ ਦੂੰਗਾ ਹੋਣੇ ਦਾ ਡੱਕਾ ਧੰਨਵਾਦ 200 ਤੁਹਾਰੇ ਵੀਡੀਓ ਦੇਖਣ ਵਾਸਤੇ ਜੀ